ਵਧਾਈ ਦਿੰਦਾ ਸਾਰੀ Ludhiana Educational Society ਨੂੰ, ਜਿਹੜਾ ਕਿ ਡੈਫ ਐਂਡ ਡਮ ਸਕੂਲ ਚਲਾ ਰਹੇ ਆ। ਕਿੰਨਾ ਵਧੀਆ ਕੰਮ ਕਰ ਰਹੇ ਸੁਸਾਇਟੀ ਲਈ, ਬੱਚਿਆਂ ਲਈ, ਉਹਨਾਂ ਦੇ ਪੇਰੈਂਟਸ ਲਈ। ਮੈਂ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਮੈਨੂੰ ਇੰਨਾ ਮਜ਼ਾ ਆਇਆ ਕਿ ਕੋਈ ਦੇਖੋ, ਕੋਈ ਉਹ ਮਿਊਜ਼ਿਕ ਨਹੀਂ ਵਿਚਾਰੇ ਸੁਣ ਸਕਦੇ, ਬੋਲ ਨਹੀਂ ਸਕਦੇ, ਔਰ ਮਿਊਜ਼ਿਕ ਦੀ ਲੈਅ ਵਿੱਚ ਜਿਸ ਤਰ੍ਹਾਂ ਉਹ ਪਰਫਾਰਮ ਕਰ ਰਹੇ ਸੀ, ਚਾਹੇ ਉਹ ਡਾਂਸ ਸੀ, ਚਾਹੇ ਉਹ ਪਲੇ ਸੀ, ਪਾਰ ਐਕਸੀਲੈਂਸ। ਔਰ ਡੀਸੀ ਸਾਹਿਬ ਨੇ ਵੀ ਬੜਾ ਉਪਰਾਲਾ ਕਰ ਰਹੇ ਆ, ਇਹਦੀ ਹੈਲਪ ਕਰ ਰਹੇ ਆ। ਅੱਜ ਉਹਨਾਂ ਨੇ ਪ੍ਰੋਮਿਸ ਕੀਤਾ ਕੋਈ ਨਾ ਕੋਈ ਅਸੀਂ ਜ਼ਮੀਨ ਵੀ ਉਹਨਾਂ ਨੂੰ ਦਵਾਂਗੇ ਔਰ ਸਪੋਰਟਸ ਫੈਸਿਲਿਟੀਜ਼ ਵੀ ਅਲਾਓ ਕਰਾਂਗੇ। ਹੋਰ ਵੀ ਇਹਨਾਂ ਨੂੰ ਕਦੀ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਹੈਲਪ ਚਾਹੀਦੀ ਹੋਵੇ, ਅਸੀਂ ਹਮੇਸ਼ਾ ਹਾਜ਼ਰ ਹਾਂ।
ਡੈਫ ਐਂਡ ਡਮ ਸਕੂਲ ਜਿਹੜਾ ਹੈਗਾ ਹੰਬੜਾ ਰੋਡ ਤੇ Ludhiana Educational Society ਵੱਲੋਂ ਚਲਾਇਆ ਜਾ ਰਿਹਾ ਹੈ। ਇਹੋ ਜਿਹੇ ਬੱਚੇ ਜਿਨ੍ਹਾਂ ਨੂੰ ਨਾ ਸੁਣਾਈ ਦਿੰਦਾ ਨਾ ਉਹ ਬੋਲ ਸਕਦੇ ਨੇ, ਅੱਜ ਉਹਨਾਂ ਦਾ ਐਨੂਅਲ ਡੇ ਸੈਲੀਬ੍ਰੇਸ਼ਨ ਸੀਗਾ ਤੇ ਮੇਰਾ ਸਪੈਸ਼ਲ ਮਨ ਸੀਗਾ ਕਿ ਮੈਂ ਆ ਕੇ ਇੱਥੇ ਜ਼ਰੂਰ ਦੇਖਾਂ ਕਿ ਬੱਚਿਆਂ ਵੱਲੋਂ ਔਰ ਇੰਨਾ ਸੋਹਣਾ ਪਰਫਾਰਮੈਂਸ ਬੱਚਿਆਂ ਵੱਲੋਂ ਦਿੱਤਾ ਗਿਆ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਰਮਾਤਮਾ ਵੱਲੋਂ ਸੁਣਨ ਦੀ ਸ਼ਕਤੀ ਨਹੀਂ ਦਿੱਤੀ ਗਈ ਹੈ, ਉਹ ਬਿਨਾਂ ਸੁਣੇ ਮਿਊਜ਼ਿਕ ਦੇ ਵਿੱਚ ਹਰ ਇੱਕ ਬੀਟ ਨੂੰ ਬਿਨਾਂ ਮਿਸ ਕੀਤੇ ਉਹ ਡਾਂਸ ਕਰ ਰਹੇ ਸੀ ਤੇ ਬਹੁਤ ਹੀ ਚੰਗਾ ਉਹਨਾਂ ਨੇ ਪਰਫੋਰਮ ਕੀਤਾ ਔਰ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ। ਇੱਕ ਅਸੀਂ ਪਹਿਲਾਂ ਹੀ ਡੀਸੀ ਦਫ਼ਤਰ ਦੇ ਵਿੱਚ ਇੱਕ ਇੱਕ ਨੂੰ ਨੌਕਰੀ ਦਿੱਤੀ ਹੈ ਇਸ ਤਰ੍ਹਾਂ ਦੇ, ਔਰ ਅਸੀਂ ਉਹਨਾਂ ਨੂੰ ਇਹ ਵੀ ਆਸ਼ਵਾਸਨ ਦਿੱਤਾ ਵੀ ਜਿੱਦਾਂ ਜਿੱਦਾਂ ਵੀ ਸਾਡੇ ਹੋਏਗਾ ਅਸੀਂ ਉਹਨਾਂ ਨੂੰ ਜ਼ਰੂਰ ਸਪੋਰਟ ਕਰਾਂਗੇ।
ਰੋਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਵੈਂਟ ਬਾਰੇ, ਤੁਸੀਂ ਆਏ ਹੋ?
ਮੈਂ ਜੀ ਵਧਾਈ ਦਿੰਦਾ ਸਾਰੀ Ludhiana Educational Society ਨੂੰ, ਜਿਹੜਾ ਕਿ ਡੈਫ ਐਂਡ ਡਮ ਸਕੂਲ ਚਲਾ ਰਹੇ ਆ। ਕਿੰਨਾ ਵਧੀਆ ਕੰਮ ਕਰ ਰਹੇ ਸੁਸਾਇਟੀ ਲਈ, ਬੱਚਿਆਂ ਲਈ, ਉਹਨਾਂ ਦੇ ਪੇਰੈਂਟਸ ਲਈ। ਮੈਂ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਮੈਨੂੰ ਇੰਨਾ ਮਜ਼ਾ ਆਇਆ ਕਿ ਕੋਈ ਦੇਖੋ, ਕੋਈ ਉਹ ਮਿਊਜ਼ਿਕ ਨਹੀਂ ਵਿਚਾਰੇ ਸੁਣ ਸਕਦੇ, ਬੋਲ ਨਹੀਂ ਸਕਦੇ, ਔਰ ਮਿਊਜ਼ਿਕ ਦੀ ਲੈਅ ਵਿੱਚ ਜਿਸ ਤਰ੍ਹਾਂ ਉਹ ਪਰਫਾਰਮ ਕਰ ਰਹੇ ਸੀ, ਚਾਹੇ ਉਹ ਡਾਂਸ ਸੀ, ਚਾਹੇ ਉਹ ਪਲੇ ਸੀ, ਪਾਰ ਐਕਸੀਲੈਂਸ। ਮੈਂ ਪ੍ਰਿੰਸੀਪਲ ਡੋਲੀ ਨੂੰ, ਅਵਿਨਾਸ਼ ਗੁਪਤਾ ਜੀ ਨੂੰ, ਸਟੀਵਨ ਸੋਨੀ ਨੂੰ, ਇੰਦਰਜੀਤ ਚੋਪੜਾ ਜੀ ਨੂੰ ਔਰ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਡੀਸੀ ਸਾਹਿਬ ਨੇ ਵੀ ਬੜਾ ਉਪਰਾਲਾ ਕਰ ਰਹੇ ਆ, ਇਹਦੀ ਹੈਲਪ ਕਰ ਰਹੇ ਆ। ਅੱਜ ਉਹਨਾਂ ਨੇ ਪ੍ਰੋਮਿਸ ਕੀਤਾ ਕੋਈ ਨਾ ਕੋਈ ਅਸੀਂ ਜ਼ਮੀਨ ਵੀ ਉਹਨਾਂ ਨੂੰ ਦਵਾਂਗੇ ਔਰ ਸਪੋਰਟਸ ਫੈਸਿਲਿਟੀਜ਼ ਵੀ ਅਲਾਓ ਕਰਾਂਗੇ। ਤੇ ਮੈਂ ਹੋਰ ਵੀ ਇਹਨਾਂ ਨੂੰ ਕਦੀ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਹੈਲਪ ਚਾਹੀਦੀ ਹੋਵੇ, ਅਸੀਂ ਹਮੇਸ਼ਾ ਹਾਜ਼ਰ ਹਾਂ। Thank you very.
ਲੋਕਾਂ ਨੂੰ ਸਰ Message ਕੀ ਦੇਣਾ ਚਾਹੁੰਦੇ ਆ ਲੋਕਾਂ ਨੂੰ ਜੀ?
ਨਹੀਂ, ਲੋਕਾਂ ਨੂੰ ਇਹੀ ਮੈਸੇਜ ਹੈ ਜੀ, ਮੈਕਸੀਮਮ ਹੈਲਪ ਕਰੋ ਇਹੋ ਜਿਹੇ ਬੱਚਿਆਂ ਨੂੰ, ਔਰ ਹੋਰ ਵੀ ਇੰਸਟੀਟਿਊਸ਼ਨ ਜੇ ਲੋੜ ਹੈ ਇਸ ਤਰ੍ਹਾਂ ਦੇ ਖੁੱਲ੍ਹਣੇ ਚਾਹੀਦੇ ਆ। ਔਰ ਬੱਚਿਆਂ ਔਰ ਜਿਹੜੇ ਸਾਡੇ ਇੰਡਸਟਰੀਲਿਸਟ ਭਰਾ ਹੈ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿੰਨੀ ਇਹਨਾਂ ਨੂੰ ਨੌਕਰੀ ਦੇ ਸਕਦੇ, ਜਿਹੜੀ ਜੌਬ 'ਚ ਦੇ ਸਕਦੇ, ਵੱਧ ਤੋਂ ਵੱਧ ਦੇ। Thank you.
Okay, क्या कहना चाहोगे आज के इवेंट के बारे में?
ਅੱਜ ਅਸੀਂ ਡੈਫ ਐਂਡ ਡਮ ਸਕੂਲ ਜਿਹੜਾ ਹੈਗਾ ਹੰਬੜਾ ਰੋਡ ਤੇ Ludhiana Educational Society ਵੱਲੋਂ ਚਲਾਇਆ ਜਾ ਰਿਹਾ ਹੈ। ਅਵਿਨਾਸ਼ ਗੁਪਤਾ ਜੀ, ਸਟੀਵਨ ਸੋਨੀ ਜੀ ਔਰ ਬਾਕੀ ਉਹਨਾਂ ਦੇ ਜਿਹੜੇ ਸਾਰੇ ਆਗੂ ਨੇ, ਉਹਨਾਂ ਵੱਲੋਂ ਬਹੁਤ ਸਪੋਰਟ ਕਰਕੇ ਸਕੂਲ ਜਿਹੜਾ ਚਲਾਇਆ ਜਾਂਦਾ, ਜਿਹਦੇ ਵਿੱਚ ਇਹੋ ਜਿਹੇ ਬੱਚੇ ਜਿਨ੍ਹਾਂ ਨੂੰ ਨਾ ਸੁਣਾਈ ਦਿੰਦਾ ਨਾ ਉਹ ਬੋਲ ਸਕਦੇ ਨੇ। ਅੱਜ ਉਹਨਾਂ ਦਾ ਐਨੂਅਲ ਡੇ ਸੈਲੀਬ੍ਰੇਸ਼ਨ ਸੀਗਾ ਤੇ ਮੇਰਾ ਸਪੈਸ਼ਲ ਮਨ ਸੀਗਾ ਕਿ ਮੈਂ ਆ ਕੇ ਇੱਥੇ ਜ਼ਰੂਰ ਦੇਖਾਂ ਕਿ ਬੱਚਿਆਂ ਵੱਲੋਂ ਔਰ ਇੰਨਾ ਸੋਹਣਾ ਪਰਫਾਰਮੈਂਸ ਬੱਚਿਆਂ ਵੱਲੋਂ ਦਿੱਤਾ ਗਿਆ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਰਮਾਤਮਾ ਵੱਲੋਂ ਸੁਣਨ ਦੀ ਸ਼ਕਤੀ ਨਹੀਂ ਦਿੱਤੀ ਗਈ ਹੈ, ਉਹ ਬਿਨਾਂ ਸੁਣੇ ਮਿਊਜ਼ਿਕ ਦੇ ਵਿੱਚ ਹਰ ਇੱਕ ਬੀਟ ਨੂੰ ਬਿਨਾਂ ਮਿਸ ਕੀਤੇ ਉਹ ਡਾਂਸ ਕਰ ਰਹੇ ਸੀ ਤੇ ਬਹੁਤ ਹੀ ਚੰਗਾ ਉਹਨਾਂ ਨੇ ਪਰਫਾਰਮ ਕੀਤਾ ਔਰ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ। ਇੱਕ ਅਸੀਂ ਪਹਿਲਾਂ ਹੀ ਡੀ ਸੀ ਦਫ਼ਤਰ ਦੇ ਵਿੱਚ ਇੱਕ ਇੱਕ ਨੂੰ ਨੌਕਰੀ ਦਿੱਤੀ ਹੈ ਇਸ ਤਰ੍ਹਾਂ ਦੇ, ਔਰ ਅਸੀਂ ਉਹਨਾਂ ਨੂੰ ਇਹ ਵੀ ਆਸ਼ਵਾਸਨ ਦਿੱਤਾ ਹੈ ਵੀ ਜਿੱਦਾਂ ਜਿੱਦਾਂ ਵੀ ਸਾਡੇ ਹੋਏਗਾ, ਅਸੀਂ ਉਹਨਾਂ ਨੂੰ ਜ਼ਰੂਰ ਸਪੋਰਟ ਕਰਾਂਗੇ। ਜਿੱਥੇ ਜਿੱਥੇ ਵੀ ਬਣ ਪਏਗਾ, ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ। ਸਾਡਾ ਕੈਫੇ ਸਪਾਈਸ ਵੀ ਅਸੀਂ ਲਾਂਚ ਕੀਤਾ, ਜਿਹਦੇ ਵਿੱਚ ਅਸੀਂ ਇਹੋ ਜਿਹੇ ਸਪੈਸ਼ਲ ਬੱਚੇ, ਸਪੈਸ਼ਲ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ ਐਮਪਲੋਇਮੈਂਟ ਦੀ, ਅੱਗੇ ਜਾ ਕੇ ਸਕਿੱਲ ਕਰਨ ਸਕਿੱਲ ਦੀ, ਅਸੀਂ ਉਹਨਾਂ ਨੂੰ ਟ੍ਰੇਨ ਕਰਦੇ ਹਾਂ ਤਾਂ ਕਿ ਉਹ ਜਾ ਕੇ ਅੱਛੇ ਇੱਕ ਵਧੀਆ ਰੈਸਟੋਰੈਂਟ ਦੇ ਵਿੱਚ ਜਾ ਕੇ ਉਹ ਜੋਬ ਕਰ ਸਕਣ। ਇਹ ਇਸੇ ਦੇ ਨਾਲ ਨਾਲ ਸਾਡੇ ਸਕਿੱਲ ਡਿਵੈਲਪਮੈਂਟ ਕੋਰਸਿਸ ਹੈ, ਸਿਲਾਈ, ਕਢਾਈ, ਬੁਣਾਈ ਦਾ, ਕੁਕਿੰਗ ਕਲਾਸਿਸ ਹੈ, ਉਹ ਵੀ ਅਸੀਂ ਸਪੋਰਟ ਕਰਦੇ ਹਾਂ ਤਾਂ ਕਿ ਬੱਚਿਆਂ ਨੂੰ ਉਹ ਵੀ ਟ੍ਰੇਨਿੰਗ ਮਿਲੇ ਔਰ ਬੱਚੇ ਉਹਦੇ ਵਿੱਚ ਜਾ ਕੇ ਵਧੀਆ ਪਰਫਾਰਮ ਕਰੇ। ਇੱਕ ਸਾਨੂੰ ਸਕੂਲ ਵੱਲੋਂ ਡਿਮਾਂਡ ਦਿੱਤੀ ਗਈ ਸੀ ਕਿ ਉਹਨਾਂ ਕੋਲ ਪਲੇਗਰਾਊਂਡ ਦੀ ਜਿਹੜੀ ਹੈਗੀ ਹੈ ਘਾਟ ਪੈਂਦੀ ਹੈ, ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿਸ ਵੀ ਗੌਰਮੈਂਟ ਸਕੂਲ ਜਾਂ ਸਰਕਾਰੀ ਸਕੂਲ ਜਾਂ ਕਾਲਜ ਦੇ ਵਿੱਚ ਉਹਨਾਂ ਦੇ ਬੱਚੇ ਖੇਡਣਾ ਚਾਹੇ, ਉਹ ਜਾ ਕੇ ਅਸੀਂ ਪਰਮਿਸ਼ਨ ਦੇਵਾਂਗੇ, ਉਹ ਖੇਡ ਸਕਦੇ ਨੇ। ਤੇ ਜਮਾਲਪੁਰ ਦੇ ਕੋਲ ਸਾਡੇ ਕੋਲ ਦੋ ਏਕੜ ਲੈਂਡ ਹੈ, ਉੱਥੇ ਜੇ ਇਹ ਆਪਣਾ ਇੱਕ ਯੂਨਿਟ ਉੱਥੇ ਐਸਟੈਬਲਿਸ਼ ਕਰਨਾ ਚਾਹੇ ਤੇ ਉਹਦੇ ਵਿੱਚ ਅਸੀਂ ਵੀ ਉਹਨਾਂ ਦੀ ਮਦਦ ਕਰਾਂਗੇ ਐਸਟੈਬਲਿਸ਼।
ਤੇ ਜਿੱਦਾਂ ਕਿਹਾ ਵੀ ਬੱਚਿਆਂ ਨੂੰ ਇੱਕ ਨੂੰ ਨੌਕਰੀ ਦਿੱਤੀ ਜਾਵੇ ਤੇ ਮੰਤਰੀ ਸਾਹਿਬ ਪੰਜ ਦੀ ਅਨਾਉਂਸਮੈਂਟ ਕਰ ਗਏ, ਤੇ ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਬਿਲਕੁਲ, ਦੇਖੋ, ਨੌਕਰੀ ਦਾ ਇੱਦਾਂ ਦਾ ਗੱਲ, ਨੌਕਰੀ ਤੱਕ ਜਿੱਥੋਂ ਦੀ ਗੱਲ ਹੈਗੀ ਹੈ ਕਿ ਅਸੀਂ ਇਹਨਾਂ ਬੱਚਿਆਂ ਨੂੰ ਪ੍ਰੈਫਰੈਂਸ ਜ਼ਰੂਰ ਦਿੰਦੇ ਹਾਂ ਤਾਂ ਕਿ ਇਹਨਾਂ ਬੱਚਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਕੁਝ ਸਪੈਸ਼ਲ, ਜਿਨ੍ਹਾਂ ਨੂੰ ਮਤਲਬ ਸੁਣਨ 'ਚ ਜਾਂ ਮਤਲਬ ਇੱਦਾਂ ਦੀ ਪ੍ਰੋਬਲਮ ਹੈਗੀਆਂ ਕੁਝ, ਕਿਉਂਕਿ ਹੋਰ ਸਮਾਜਿਕ ਜਿਹੜੀ ਸੰਸਥਾਵਾਂ ਨੇ ਉੱਥੇ ਉਹਨਾਂ ਨੂੰ ਨੌਕਰੀ ਮਿਲਣ 'ਚ ਪ੍ਰੋਬਲਮ ਆ ਰਹੀ ਹੈ, ਤੇ ਅਸੀਂ ਉਹਨਾਂ ਨੂੰ ਪ੍ਰੈਫਰੈਂਸ ਜ਼ਰੂਰ ਦਿੰਦੇ ਹਾਂ ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਉਹਨਾਂ ਦੀ ਜ਼ਿੰਦਗੀ ਬਿਹਤਰ ਕਰ ਸਕੀਏ।
Okay, thank you.